ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਹੈ 1984 ਦੇ ਵਿੱਚ, ਤੇ ਦਾਸ ਨੇ ਕਈ ਵਾਰ ਇਹ ਜ਼ਿਕਰ ਕੀਤਾ ਹੈ ਕਿ ਹਿੰਦੁਸਤਾਨ ਦੇ ਨਾਲ ਰਸ਼ੀਆ ਤੇ ਪਿਛਲੇ ਕੁਝ ਸਮਾਂ, ਕੁਝ ਸਾਲ ਪਹਿਲਾਂ ਇੰਗਲੈਂਡ ਦੇ ਪੇਪਰ ਨਿਕਲੇ, ਉਹ ਤਾਂ ਜਨਤਕ ਹੋ ਗਏ ਨੇ, ਪਰ ਇਹਨਾਂ ਦੇਸ਼ਾਂ ਦੇ ਨਾਲ ਕੁਝ ਹੋਰ ਦੇਸ਼ ਸੀ ਜਿਹੜੇ ਸੱਤ ਮੁਲਕ ਇਕੱਠੇ ਹੋ ਕੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਜਿਨ੍ਹਾਂ 'ਚ ਕਿਊਬਾ, ਇਜ਼ਰਾਈਲ, ਫਲਸਤੀਨ ਵਰਗੇ ਮੁਲਕ ਵੀ ਸ਼ਾਮਲ ਸੀ। ਸਿੱਖਾਂ ਦਾ ਸਾਡਾ ਜਿਹੜਾ ਸਿਧਾਂਤ ਹੈ, ਮੀਰੀ ਪੀਰੀ ਦਾ ਸਿਧਾਂਤ, ਪਾਤਸ਼ਾਹੀ ਦਾਅਵੇ ਦਾ ਸਿਧਾਂਤ, ਉਹ ਦੁਨੀਆ ਦੇ ਉਸ ਸਟਰਕਚਰ ਨੂੰ ਚੈਲੰਜ ਕਰਦਾ ਹੈ ਜਿਹੜਾ ਕਲੋਨੀਆਂ ਬਣਾ ਕੇ ਸਾਰੀ ਦੁਨੀਆ ਨੂੰ ਗੁਲਾਮ ਕਰਨ ਨੂੰ ਫਿਰਦੇ ਨੇ। ਤੇ ਸਿੱਖਾਂ ਦਾ ਸਿਧਾਂਤ, ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਸਿਧਾਂਤ ਸਿਰਜਦੇ ਨੇ, 10ਵੇਂ ਪਾਤਸ਼ਾਹ ਆ ਕੇ ਖਾਲਸਾ ਪੰਥ ਦੀ ਸਾਜਨਾ ਕਰਦੇ ਨੇ, ਸਥਾਪਨਾ ਕਰਦੇ ਨੇ, ਖਾਲਸੇ ਨੂੰ ਪ੍ਰਗਟ ਕਰਦੇ ਨੇ, ਉੱਥੇ ਇਹ ਗੱਲਾਂ ਕਲੀਅਰ ਹੋ ਗਈਆਂ ਕਿ ਸਾਡਾ ਸਿੱਖਾਂ ਦਾ ਸਿਧਾਂਤ ਨਾ ਹੀ ਡੈਮੋਕ੍ਰੇਸੀ 'ਚ ਫਿੱਟ ਆ ਸਕਦਾ, ਨਾ ਹੀ ਡਿਕਟੇਟਰਸ਼ਿਪ ਦੇ ਵਿੱਚ ਫਿੱਟ ਆ ਸਕਦਾ। ਹੁਣ ਵੀ ਵਰਲਡ ਗਵਰਨਮੈਂਟ ਹੈ, ਨਿਊ ਵਰਲਡ ਆਰਡਰ ਹੈ, ਬਹੁਤ ਸਾਰੀਆਂ ਅਜਿਹੀਆਂ ਤਾਕਤਾਂ ਨੇ ਜਿਹੜੀ ਦੁਨੀਆ ਨੂੰ ਗੁਲਾਮ ਕਰਨ ਦੇ ਲਈ ਕਾਰਪੋਰੇਟ ਘਰਾਣੇ ਬੈਠੇ ਨੇ। ਤੇ ਪੰਜਾਬ ਦੀ ਧਰਤੀ ਤੇ ਜੇ ਉਹਨਾਂ ਨੂੰ ਚੈਲੰਜ ਕੀਤਾ ਤਾਂ ਸਿੱਖਾਂ ਨੇ ਕੀਤਾ ਹੈ। ਹੋਰ ਪੋਲੀਟੀਕਲ ਪਾਰਟੀਆਂ ਕਿਸਾਨੀ ਮੋਰਚੇ ਵੇਲੇ ਆਈਆਂ ਸੀ, ਉਹ ਵਿਕ ਗਈਆਂ, ਲੀਡਰ ਆਏ ਨੇ, ਵਿਕ ਗਏ ਨੇ। ਪੰਜਾਬ ਦੀ ਜਿਹੜੀ ਪਾਵਰ ਪੂਰੀ ਦੁਨੀਆ ਦੇਖ ਰਹੀ ਸੀ, ਉਹਨਾਂ ਨੂੰ ਜ਼ੀਰੋ ਕਰ ਦਿੱਤਾ ਗਿਆ। ਤੇ ਉਹਨਾਂ ਦੇ ਵਿੱਚੋਂ ਹੀ ਫਿਰ ਇੱਕ ਸ਼ਖਸ, ਇੱਕ ਅਜਿਹਾ ਚਿਹਰਾ ਉੱਠਿਆ ਜਿਹਨੇ 40 ਸਾਲਾਂ ਦਾ ਜਿਹੜਾ ਨੈਰੇਟਿਵ ਸੀ ਸਰਕਾਰ ਦਾ ਪੰਜਾਬ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਉਹਨੂੰ ਭੰਨਿਆ, ਭਾਈ ਦੀਪ ਸਿੰਘ ਜੀ ਸਿੱਧੂ। ਉਹਨਾਂ ਦੀਆਂ ਉਹ ਗੱਲਾਂ ਜਿਹੜੀਆਂ ਅੱਜ ਨੌਜਵਾਨੀ ਦੇ ਦਿਮਾਗ ਦੇ ਵਿੱਚ ਬੈਠ ਗਈਆਂ, ਜਿਹੜੀਆਂ ਉਹ ਗੱਲਾਂ ਕਹਿ ਕੇ ਗਏ ਸੀ ਕਿ ਸਾਡਾ ਪਾਤਸ਼ਾਹੀ ਦਾਅਵਾ ਹੈ, ਸਾਡੀ ਇਹ ਹੋਂਦ ਦੀ ਲੜਾਈ ਹੈ, ਇਹ ਲੜਾਈ ਜਿਹੜੀ ਹੈ ਫਸਲਾਂ ਦੀ ਨਹੀਂ, ਇਹ ਨਸਲਾਂ ਦੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਪੰਜਾਬ ਦੀ ਧਰਤੀ ਦੇ ਉੱਤੇ ਖੜ੍ਹੇ ਹੋ ਕੇ ਜਿੱਥੇ ਸਰਕਾਰ ਨੂੰ ਚੈਲੰਜ ਕੀਤਾ, ਉੱਥੇ ਨਸ਼ੇ ਦੇ ਵਪਾਰੀਆਂ ਨੂੰ ਚੈਲੰਜ ਕੀਤਾ। ਇਹਦੇ 'ਚ ਕੋਈ ਦੋ ਰਾਇਵਾਂ ਨਹੀਂ, ਪੰਜਾਬ ਦੀ ਸਰਕਾਰ, ਭਾਰਤ ਦੀ ਸਰਕਾਰ ਹੋਵੇ, ਉਹਦੇ ਪਿੱਛੇ ਜਿਹੜੇ ਡਰੱਗ ਲਾਰਡ ਨੇ, ਜਿਹੜੇ ਡਰੱਗ ਡੀਲਰ ਨੇ, ਵੱਡੇ ਵੱਡੇ ਨੇ, ਉਹ ਹੀ ਸਰਕਾਰਾਂ ਚਲਾ ਰਹੇ ਨੇ। ਜਦੋਂ ਅਸੀਂ ਖਾਸ ਤੌਰ ਤੇ ਆਪਣੇ ਜਿਹੜੇ ਸਾਡੇ ਘਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਜਦੋਂ ਮੁੰਡੇ ਹੁੰਦੇ ਨੇ, ਸਾਡੇ ਸਿੰਘ ਨੇ ਭੁਜੰਗੀ, ਉਹਨਾਂ ਦੇ ਉੱਤੇ ਅਸੀਂ ਜਦੋਂ ਇਤਿਹਾਸ ਦੇ ਨਾਲ ਉਹਨਾਂ ਦੀ ਨਿਗਾਹ ਰੱਖਦੇ ਹਾਂ, ਉਹਨਾਂ ਦੇ ਦਸਤਾਰਾਂ ਸਜਾਉਂਦੇ ਹਾਂ ਹਰ ਪੱਖ ਤੋਂ, ਤੇ ਜਿਹੜੀਆਂ ਸਾਡੀਆਂ ਬੱਚੀਆਂ ਨੇ ਨਾ ਛੋਟੀਆਂ ਸਾਡੇ ਪਰਿਵਾਰਾਂ 'ਚ, ਅਸੀਂ ਓਨਾ ਹੀ ਧਿਆਨ ਉਹਨਾਂ ਤੇ ਵੀ ਦਿਆ ਕਰੀਏ, ਉਹਨਾਂ ਨੂੰ ਵੀ ਇਤਿਹਾਸ ਦੇ ਨਾਲ ਜੋੜਿਆ ਕਰੀਏ, ਉਹਨਾਂ ਨੂੰ ਵੀ ਅਸੀਂ ਉਹੋ ਜਿਹੇ ਵਸਤਰ ਪਹਿਨਾਇਆ ਕਰੀਏ ਜਿਹੋ ਜਿਹੇ ਅਸੀਂ ਆਪਣੇ ਨੌਜਵਾਨ ਮੁੰਡਿਆਂ ਦੇ ਲਈ ਲੱਭਦੇ ਹਾਂ, ਜਿਹੜੇ ਸਾਡੇ ਸਿੱਖੀ ਸਿਧਾਂਤਾਂ ਦੇ ਵਿੱਚ ਫਿੱਟ ਹੋਣ। ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ, ਤੇ ਅਸੀਂ ਆਪਣੀ ਇਸ ਹੋਂਦ ਦੀ ਲੜਾਈ ਨੂੰ ਇਸੇ ਤਰ੍ਹਾਂ ਜਿਉਂਦੇ ਰੱਖੀਏ, ਇੱਕ ਦੂਜੇ ਦਾ ਸਹਿਯੋਗ।